ਗੱਲ ਸਾਰਿਆਂ ਨੂੰ, ਕੀ ਹਾਲ ਚਾਲ ਹੈਗਾ? ਠੀਕ ਠਾਕ ਹੋਗੇ? ਅੱਜ ਸੀ ਕਾਸਤੀ ਤੇ ਆਪਾਂ ਇਹਦੇ ਬਾਬੇ ਸਿੱਧਾਂ ਦਾ ਡੇਰਾ ਹੈਗਾ, ਮੇਰੇ ਪਿੰਡ ਲਾਲ ਵਿਖੇ ਮੱਥਾ ਟੇਕਣ ਆਏ ਸੀ। ਇੱਧਰ ਸਾਹਮਣੇ ਦੁੱਧ ਪਿਆ, ਘਿਓ ਪਿਆ ਗਾ, ਮੱਥਾ ਟੇਕਿਆ ਇੱਥੇ। ਵੀਡੀਓ ਕਰ ਦਿਓ ਸ਼ੇਅਰ, ਚੈਨਲ ਕਰ ਲਿਓ ਫੋਲੋ। ਮੈਂ ਇੱਧਰ ਵੀ ਦਿਖਾ ਰਿਹਾ ਹੈਗਾ ਡੇਰਾ ਬਹੁਤ ਵਧੀਆ ਕਰਨੀ ਵਾਲਾ ਹੈਗਾ, ਬਹੁਤ ਹੀ ਸ਼ਕਤੀ ਵਾਲਾ ਡੇਰਾ ਹੈਗਾ। ਅਸੀਂ ਇੱਥੇ ਸੋਹੀ ਗੋਤ ਆ ਸਾਡਾ, ਇੱਥੇ ਮੱਥਾ ਟੇਕਦਾ ਹੈਗਾ ਕਾਸਤੀ ਨੂੰ। ਜਦੋਂ ਕੋਈ ਡੰਗਰ ਨਵਾਂ ਲੈਂਦੇ ਹਾਂ ਤਾਂ ਉਹਦਾ ਦੁੱਧ ਪਾਉਂਦੇ ਹਾਂ ਪਹਿਲਾਂ, ਜਿਹਨੂੰ ਸੁੱਚ ਖੁੱਲ੍ਹਣਾ ਕਹਿੰਦੇ ਨੇ, ਅਤੇ ਉਹ ਸੁੱਚ ਖੋਲ੍ਹਣ ਨੂੰ ਕਹਿੰਦੇ ਆ ਵੀ ਇੱਥੇ ਮੱਥਾ ਟੇਕਿਆ, ਦੁੱਧ ਪਾਇਆ ਗਾ, ਤਾਂ ਕਿ ਅਸੀਂ ਉਦੋਂ ਬਾਅਦ ਉਹਨੂੰ ਅੱਗੇ ਦੇ ਸਕੀਏ, ਵਰਤਾ ਸਕੀਏ। ਜਿਵੇਂ ਭੋਗ ਲਵਾਉਣਾ, ਉਹ ਭੋਗ ਲਵਾਇਆ ਗਾ। ਅਤੇ ਮੈਂ ਇਹਦੀ ਡੇਰੇ 'ਚ, ਡੇਰੇ ਦਾ ਮੈਂ ਦਿਖਾਉਣਾ, ਬਹੁਤ ਹੀ ਸੋਹਣਾ ਹੈਗਾ, ਬਹੁਤ ਹੀ ਸ਼ਾਂਤ ਮਾਹੌਲ ਆ, ਬਹੁਤ ਹੀ ਸੋਹਣਾ ਲੱਗਦਾ ਗਾ, ਇੰਨਾ ਵਧੀਆ ਲੱਗ ਰਿਹਾ ਹੈਗਾ ਜਿੰਨਾ ਵੀ ਕਹਿ ਦੋ। ਸ਼ਾਂਤੀ ਦੇਖੋ, ਜਿੱਥੇ ਵੀ ਸ਼ਕਤੀ ਵਾਲੀ ਜਗ੍ਹਾ ਗੀ ਉੱਥੇ ਸ਼ਾਂਤੀ ਹੁੰਦੀ ਹੈਗੀ ਬਹੁਤ ਜ਼ਿਆਦਾ। ਇੱਥੇ ਹੀ ਬਹੁਤ ਜ਼ਿਆਦਾ ਸ਼ਾਂਤੀ ਆ, ਮਨ ਨੂੰ ਸਕੂਨ ਮਿਲਦਾ ਬਹੁਤ ਜ਼ਿਆਦਾ, ਇੰਨਾ ਵਧੀਆ ਸਕੂਨ ਮਿਲ ਰਿਹਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਅਤੇ ਮੈਂ ਦੂਜੇ ਕੈਮਰੇ ਦਾ ਦਿਖਾਉਣਾ ਗਾ, ਉਹਦਾ ਰੰਗ ਦਾ ਕੰਮ ਚੱਲ ਰਿਹਾ ਹੈਗਾ। ਅਤੇ ਆਹ ਦੁੱਧ ਪਿਆ ਆਪਣਾ ਅਤੇ ਘਿਓ ਪਿਆ ਇੱਧਰ, ਆਪਾਂ ਮੱਥਾ ਟੇਕਿਆ ਹੈਗਾ। ਇਹ ਇੱਥੇ ਮੱਥਾ ਟੇਕਦਾ ਹੈਗਾ, ਏ ਸੀ ਲੱਗਿਆ ਹੋਇਆ ਇੱਧਰ, ਇਹ ਇੱਧਰ ਸਮਾਧ ਆ ਗਈ। ਅਤੇ ਆਹ ਇੱਧਰ ਤਲਾਬ ਆ, ਇੱਥੇ ਬਾਬਾ ਸਰਸਵਤੀ ਦਾਸ ਜੀ ਜਿਹੜੇ ਇੱਥੇ ਹੈਗੇ ਸੀ ਬਾਬਾ ਜੀ, ਉਹ ਇੱਥੇ ਨਹਾਉਂਦੇ ਹੁੰਦੇ ਸੀ। ਤਲਾਬ ਪੁਰਾਣੀ ਤਲਾਬ ਗਈ, ਹੁਣ ਨਵੀਂ ਤਲਾਬ ਉੱਧਰ ਬਣ ਗਈ। ਦਰਖਤ ਕਾਫੀ ਨੇ, ਬਹੁਤ ਹੀ ਜ਼ਿਆਦਾ ਦਰਖਤ ਨੇ, ਬਹੁਤ ਹੀ ਸੋਹਣੇ ਅਤੇ ਬਹੁਤ ਹੀ ਸ਼ਾਂਤ ਮਾਹੌਲ ਆ ਇੱਥੇ ਦਾ, ਬਹੁਤ ਹੀ ਸੋਹਣਾ ਹੈਗਾ। ਅਤੇ ਇੱਧਰ ਸਮਾਧ ਆ ਗਈ ਅਤੇ ਉਹ ਸਾਹਮਣੇ ਕੰਮ ਚੱਲ ਰਿਹਾ। ਇੱਥੇ ਸਾਉਣ ਦੇ ਮਹੀਨੇ 'ਚ ਬਰਸੀ ਹੁੰਦੀ ਹੈਗੀ ਅਤੇ ਉਹ ਬਰਸੀ ਹੁੰਦੀ ਹੈ, ਬਰਸੀ ਮਨਾਈ ਜਾਂਦੀ ਹੈ, ਉਹਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ 'ਤੇ ਚੱਲ ਰਹੀਆਂ ਨੇ। ਦੇਖੋ, ਇਹ ਜੋਤਾਂ ਨੇ ਜੀ ਚੱਲਦੀਆਂ, ਜੋਤਾਂ 'ਚ ਘਿਓ ਪਾਤਾ ਆਪਾਂ ਇੱਥੇ, ਜੋਤਾਂ 'ਚ ਘਿਓ ਪਾਤਾ, ਇੱਧਰ ਮੱਥਾ ਟੇਕਤਾ ਸਾਹਮਣੇ, ਇੱਧਰ ਮੱਥਾ ਟੇਕਤਾ ਅਤੇ ਹੁਣ ਚੱਲਦੇ ਆਂਗੇ। ਇਹ ਜੋਤ ਚੱਲਦੀ ਹੈ, ਘਿਓ ਪਾਤਾ ਜੀ ਆਪਾਂ ਸਾਹਮਣੇ। ਦੁੱਧ ਇੱਧਰ ਲੰਗਰ ਹਾਲ ਹੈਗਾ ਆਹ ਸਾਹਮਣੇ, ਆਹ ਲੰਗਰ ਹਾਲ ਆ, ਲੰਗਰ ਦੁੱਧ ਪਾਤਾ ਸੀ, ਲੱਸੀ ਪੀ ਲਈ, ਲੱਸੀ ਬਹੁਤ ਸਵਾਦ ਸੀ ਅਤੇ ਲੱਸੀ ਪੀ ਲਈ ਸੀ, ਲੱਸੀ ਪੀ ਕੇ ਆ ਗਿਆ ਨਜ਼ਾਰਾ। ਅਤੇ ਹੁਣ ਚੱਲਦੇ ਹਾਂ ਪਿੰਡ ਨੂੰ ਅਤੇ ਘਰੇ ਚੱਲਦੇ ਆਂਗੇ। ਆਹ ਦੇਖੋ ਜੀ, ਬਹੁਤ ਸੋਹਣਾ ਡੇਰਾ ਹੈਗਾ, ਬਹੁਤ ਹੀ ਵਧੀਆ ਹੈਗਾ ਅਤੇ ਸ਼ਾਂਤੀ ਆ ਜਾਂਦੀ ਹੈ। ਲੱਸੀ ਪੀ ਕੇ ਵੀ ਨਜ਼ਾਰਾ ਆ ਗਿਆ। ਡੇਰੇ 'ਚ ਗੁਰਦੁਆਰਾ ਸਾਹਿਬ ਹੋਵੇ, ਲੱਸੀ ਬਹੁਤ ਹੀ ਗਾੜ੍ਹੀ ਹੁੰਦੀ ਹੈਗੀ, ਬਹੁਤ ਹੀ ਵਧੀਆ ਹੁੰਦੀ ਇੱਥੇ ਲੱਸੀ ਬਣਾਉਂਦੇ ਨੇ ਕਾਫੀ ਅਤੇ ਬਹੁਤ ਹੀ ਨਜ਼ਾਰਾ ਆ ਜਾਂਦਾ। ਚਲੋ ਹੁਣ ਚੱਲਦੇ ਹਾਂ ਘਰ ਨੂੰ। ਵੀਡੀਓ ਵਧੀਆ ਲੱਗੀ ਤਾਂ ਜੈ ਬਾਬਾ ਜੀ ਦੀ, ਜੈ ਸਿੱਧਾਂ ਦੀ ਜ਼ਰੂਰ ਲਿਖ ਦਿਓ। ਅਤੇ ਚਲੋ ਜੀ, ਮਿਲਦੇ ਹਾਂ ਆਪਾਂ। ਇਹ ਫਾਟਕਾਂ 'ਤੇ ਟ੍ਰੇਨ ਆ ਰਹੀ ਹੈਗੀ।